ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ ਆਪਣੀ ਫੇਸ ਦੇ ਬਾਰੇ ਚ। ਫੇਸ ਦੇ ਉੱਤੇ ਜਿਨ੍ਹਾਂ ਦੇ ਛਾਈਆਂ ਪੈ ਜਾਂਦੀਆਂ, ਦਾਗ ਪੈ ਜਾਂਦੇ ਆ, ਧੱਬੇ ਪੈ ਜਾਂਦੇ ਆ, ਜਾਂ ਚਿਹਰੇ ਦੇ ਉੱਤੇ ਗਲੋ ਨਹੀਂ ਰਹਿੰਦਾ, ਝੌੜੀਆਂ ਪੈ ਜਾਂਦੀਆਂ, ਉਹਨਾਂ ਵਾਸਤੇ ਇਹ ਬਹੁਤ ਵਧੀਆ ਪ੍ਰੋਡਕਟ ਆ। ਇਹ ਡਾਕਟਰ ਬੀ ਐਸ ਕੇ ਵਾਲਿਆਂ ਦੀ electro homeopathy ਦੀ ਦਵਾਈ ਆ ਅਤੇ ਬਹੁਤ ਵਧੀਆ ਕਾਰਗਰ ਨੁਕਤਾ ਵਾ ਇਹ। ਅਤੇ ਜੇ ਤੁਸੀਂ ਵਰਤੋਂਗੇ ਤਾਂ ਤੁਹਾਡੇ ਚਿਹਰੇ ਦੇ ਉੱਤੇ ਛਾਈਆਂ ਨਹੀਂ ਰਹਿਣੀਆਂ, ਦਾਗ ਧੱਬੇ ਦੂਰ ਹੋ ਜਾਣਗੇ ਅਤੇ ਜਿਹੜੀਆਂ ਝੁਰੜੀਆਂ ਵਾ ਤੁਹਾਡੇ ਚਿਹਰੇ 'ਤੇ ਉਮਰ ਦੇ ਹਿਸਾਬ ਨਾਲ ਪਈਆਂ ਵੀਆਂ ਜਾਂ ਉਮਰ ਤੋਂ ਪਹਿਲਾਂ ਪੈ ਗਈਆਂ, ਤਾਂ ਉਹਨਾਂ ਵਾਸਤੇ ਇਹ treatment ਆ ਜਿਹੜਾ ਬਹੁਤ ਵਧੀਆ ਕਾਰਗਰ ਸਿੱਧ ਹੋ ਚੁੱਕਿਆ ਵਾ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਦਾ ਵਾਂ ਵੀ ਕੀ ਕੀ ਚੀਜ਼ਾਂ ਵਾ ਅਤੇ ਕਿਵੇਂ ਕਿਵੇਂ ਵਰਤਣੀਆਂ ਵਾ। ਸਭ ਤੋਂ ਪਹਿਲਾਂ ਇਹ ਜਿਹੜੀ ਤੁਸੀਂ ਦਵਾਈ ਦੇਖਦੇ ਹੋ, ਇਹ ਦਵਾਈ ਹੈਗੀ ਆ ਆਪਣੀ face guard. face guard ਦਾ ਇਹ ਡਰੋਪਸ ਬੂੰਦਾਂ ਵਾਲੀ ਦਵਾਈ ਆ, ਤੇਈ ਨੰਬਰ ਦਵਾਈ ਆ ਇਹ, electro homeopathy ਦੀ ਦਵਾਈ ਆ ਇਹ। ਕੋਈ ਵੀ ਸਾਈਡ ਇਫੈਕਟ ਨਹੀਂ ਇਸ ਚੀਜ਼ ਦਾ। ਤੁਸੀਂ ਚਿਹਰੇ ਦੇ ਨਿਖਾਰ ਵਾਸਤੇ ਇਹਨੂੰ ਵਰਤ ਸਕਦੇ ਹੋ। ਵਰਤਣਾ ਕਿਵੇਂ ਆ, ਇਹ ਸਾਫ਼-ਸਾਫ਼ ਲਿਖਿਆ ਹੋਇਆ ਸ਼ੀਸ਼ੀ ਦੇ ਉੱਤੇ ਵੀ ਵੀਹ ਵੀਹ ਬੂੰਦਾਂ ਤੁਸੀਂ ਤਿੰਨ ਟਾਈਮ ਪਾਣੀ 'ਚ ਪਾ ਕੇ ਇਹਦੀਆਂ ਪੀਣੀਆਂ ਵਾ। ਯਾਨੀ ਕਿ ਪਾਣੀ ਦਾ ਆਪਾਂ ਚੌਥਾ ਹਿੱਸਾ ਗਲਾਸ ਦਾ ਪਾਣੀ ਲੈ ਲੈਣਾ ਵਾ, ਤਾਜ਼ਾ ਪਾਣੀ ਲੈ ਲੈਣਾ ਅਤੇ ਉਹਦੇ ਵਿੱਚ ਆਪਾਂ ਇਹਦੀਆਂ ਵੀਹ ਬੂੰਦਾਂ ਪਾ ਲੈਣੀਆਂ ਅਤੇ ਵੀਹ ਬੂੰਦਾਂ ਪਾ ਕੇ ਅਤੇ ਇਹ ਪਾਣੀ ਆਪਾਂ ਪੀ ਲੈਣਾ ਵਾ। ਪੀਣਾ ਕਦੋਂ ਆ? ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਬਾਅਦ 'ਚ। ਅਤੇ ਇਹ ਜਿਹੜੀ ਦਵਾਈ ਆ, ਇਹਦੀ ਇੱਕ ਸ਼ੀਸ਼ੀ ਦੀ ਕੀਮਤ ਜਿਹੜੀ ਉੱਪਰ ਲਿਖੀ ਵੀ ਆ ਅਤੇ ਇਹ ਦਸ ਦਿਨ ਚੱਲੂਗੀ ਇੱਕ ਸ਼ੀਸ਼ੀ, ਅਤੇ ਯਾਨੀ ਕਿ ਮਹੀਨੇ ਦੇ ਵਿੱਚ ਇਹ ਤੁਹਾਡੀਆਂ ਤਿੰਨ ਸ਼ੀਸ਼ੀਆਂ ਲੱਗ ਸਕਦੀਆਂ ਵਾ। ਅਤੇ ਇਹ ਵੀਹ ਵੀਹ ਬੂੰਦਾਂ ਆਪਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਪੀਣੀਆਂ ਵਾ। ਕੋਈ ਵੀ ਇਸ ਦਵਾਈ ਦਾ ਸਾਈਡ ਇਫੈਕਟ ਨਹੀਂ ਹੈਗਾ ਅਤੇ ਚਿਹਰੇ ਵਾਸਤੇ ਬਹੁਤ ਵਧੀਆ treatment ਆ ਇਹ। ਨੰਬਰ ਦੋ 'ਤੇ ਜਿਹੜਾ ਇਹ ਹੈਗਾ ਵਾ, ਦੋ ਨੰਬਰ ਵਾਲੀ ਸ਼ੀਸ਼ੀ ਆ ਇਹ ਜਿਹੜੀ ਛਪੰਜਾ ਨੰਬਰ face guard ਲੋਸ਼ਨ ਆ ਜੀ। ਇਹ ਇਹ pimples ਵਾਸਤੇ, black spots, ਜਿਵੇਂ ਕਾਲੇ ਧੱਬੇ ਪੈ ਜਾਂਦੇ ਆ ਚਿਹਰੇ ਦੇ ਉੱਤੇ ਜਾਂ ਛਾਈਆਂ ਪੈ ਜਾਂਦੀਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਆ। ਚਿਹਰੇ ਕਾ ਰੰਗ ਗੋਰਾ ਕਰੇ ਕੁਛ ਹੀ ਦਿਨੋਂ ਮੇਂ। ਅਤੇ ਇਹਨੂੰ ਕਿਵੇਂ ਯੂਜ਼ ਕਰਨਾ ਵਾ? ਇਹਨੂੰ ਆਪਾਂ ਕਾਟਨ ਦੇ ਉੱਤੇ ਥੋੜ੍ਹਾ ਜਿਹਾ ਲੋਸ਼ਨ ਇਹ ਲਾ ਕੇ ਇਹ ਆਪਾਂ ਚਿਹਰੇ ਨੂੰ ਸਾਫ਼ ਕਰਨਾ ਵਾ। ਚਿਹਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸਵੇਰੇ ਸ਼ਾਮ ਦੋ ਟਾਈਮ ਚਿਹਰੇ ਦੇ ਉੱਤੇ ਲਾਉਣਾ ਵਾ ਇਹ ਅਤੇ ਲਾ ਕੇ ਰੱਖਣਾ ਵਾ। ਤੋਂ ਅੱਧਾ ਪੌਣਾ ਘੰਟਾ ਬਾਅਦ ਘੰਟਾ ਬਾਅਦ ਤੁਸੀਂ ਚਿਹਰੇ ਨੂੰ ਧੋ ਵੀ ਸਕਦੇ ਹੋ।
ਤੇ ਤੁਹਾਡਾ ਜਿਹੜਾ ਚਿਹਰਾ ਵਾ, ਤੁਹਾਡੀਆਂ ਜਿਹੜੀਆਂ ਛਾਈਆਂ ਵਾ, ਉਹ ਤੁਹਾਡੀਆਂ ਤੁਹਾਡੇ ਚਿਹਰੇ ਦੀਆਂ ਜਿਹੜੀਆਂ ਛਾਈਆਂ ਵਾ, ਸਾਰਾ ਕੁਝ ਲਿਖਿਆ ਹੋਇਆ ਉੱਤੇ ਵੀ ਕਿਹੜੇ ਕਿਹੜੇ ਚੀਜ਼ਾਂ ਦੇ ਵਿੱਚ ਇਹ ਫਾਇਦੇਮੰਦ ਹੈਗੀ ਆ। ਤੇ ਇਹ ਤੁਸੀਂ ਲੋਸ਼ਨ ਆ ਜਿਹੜਾ, ਇਹ ਦੋ ਟਾਈਮ ਲਾ ਸਕਦੇ ਹੋ, ਸਵੇਰੇ ਸ਼ਾਮ ਕਾਟਨ ਦੇ ਨਾਲ ਚਿਹਰੇ ਦੇ ਉੱਤੇ ਲਾਉਣਾ ਵਾ। ਤੇ ਇਹਦੀ ਕੀਮਤ ਵੀ ਲਿਖੀ ਵੀ ਆ ਉੱਤੇ। ਇਹ ਤੁਹਾਡੀਆਂ ਦੋ ਸ਼ੀਸ਼ੀਆਂ ਲੱਗ ਜਾਣਗੀਆਂ ਮਹੀਨੇ ਦੀਆਂ, ਇੱਕ ਮਹੀਨੇ ਦੀਆਂ ਦੋ ਸ਼ੀਸ਼ੀਆਂ ਲੱਗ ਜਾਣਗੀਆਂ, ਕਿਉਂਕਿ ਇਹਦੀ ਜਿਹੜੀ ਪੈਕਿੰਗ ਕੀਤੀ ਵੀ ਆ, ਇਹ ਪੰਜਾਹ ਐਮ ਐਲ ਦੀ ਪੈਕਿੰਗ ਆ, ਲਿਖਿਆ ਹੋਇਆ ਪੰਜਾਹ ਐਮ ਐਲ, ਠੀਕ ਆ ਜੀ। ਤੇ ਇਹਦੇ ਵਿੱਚ ਕਿਹੜਾ ਸਾਲਟ ਤਿਆਰ ਕਰਨ ਵਾਸਤੇ ਪਾਇਆ ਹੋਇਆ, ਉਹ ਸਾਰਾ ਸ਼ੀਸ਼ੀ ਦੇ ਉੱਤੇ ਲਿਖਿਆ ਹੋਇਆ ਬਕਾਇਦਾ। ਤੇ ਇਸ ਤੋਂ ਇਲਾਵਾ, ਇਹ ਦੋ ਚੀਜ਼ਾਂ ਤੋਂ ਇਲਾਵਾ ਇੱਕ ਚੀਜ਼ ਹੋਰ ਆ ਜਿਹੜੀ ਚਿਹਰੇ ਵਾਸਤੇ ਸਪੈਸ਼ਲ ਬਣੀ ਆ, ਉਹ ਹੈਗਾ ਵਾ ਆਪਣਾ, ਆਹ ਦੇਖੋ, ਫੇਸ ਦਾ ਉੱਤੇ ਲਾਉਣ ਵਾਸਤੇ ਬਹੁਤ ਵਧੀਆ ਗਲੋ ਲਿਆਉਣ ਵਾਸਤੇ, ਫੋਰ ਨੈਚੁਰਲ ਗਲੋ ਵਾਸਤੇ ਫੇਸ ਸਪਰੇਅ ਆ ਜੀ ਇਹ। ਇਹ ਫੇਸ ਸਪਰੇਅ ਆ ਇਹ। ਤੇ ਫੇਸ ਸਪਰੇਅ ਨੂੰ ਯੂਜ਼ ਕਿਵੇਂ ਕਰਨਾ ਆਪਾਂ? ਜਦੋਂ ਵੀ ਕਿਤੇ ਬਾਹਰ ਅੰਦਰ ਜਾਣਾ ਜਾਂ ਸਵੇਰੇ ਸ਼ਾਮ ਜਾਂ ਕਿਤੇ ਵੀ, ਤੁਸੀਂ ਸਵੇਰੇ ਦਿਨ 'ਚ ਇੱਕ ਵਾਰੀ, ਦੋ ਵਾਰੀ ਲਾ ਸਕਦੇ ਹੋ ਇਹਨੂੰ। ਇਹਨੂੰ ਸਪਰੇਅ ਹੋ ਜਾਂਦੀ ਹੈ ਇਹ, ਬਕਾਇਦਾ ਸਪਰੇਅ ਦੇ ਵਾਂਗੂ ਕੰਮ ਕਰਦਾ ਵਾ ਇਹ। ਇਹ ਤੁਸੀਂ ਆਪਣੇ ਹੱਥਾਂ 'ਤੇ ਲਾ ਕੇ ਥੋੜ੍ਹੇ ਜਿਹੇ ਚਿਹਰੇ ਦੇ ਉੱਤੇ ਲਾ ਸਕਦੇ ਹੋ, ਜਿਵੇਂ ਆਪਾਂ ਕੋਈ ਕਰੀਮ ਲਾਉਣੇ ਹੁੰਦੇ ਆ। ਤੇ ਇਹਨੂੰ ਦਿਹਾੜੀ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਤੁਸੀਂ ਲਾ ਸਕਦੇ ਹੋ। ਤੇ ਇਹ ਵੀ ਤੁਸੀਂ ਮੰਗਵਾ ਸਕਦੇ ਹੋ, ਇੱਕ ਜਾਂ ਦੋ ਸ਼ੀਸ਼ੇ, ਜਿੰਨੀ ਤੁਹਾਡੀ ਜ਼ਰੂਰਤ ਆ ਉਨੀ ਚੀਜ਼ ਇਹ ਮੰਗਵਾ ਸਕਦੇ ਹੋ। ਤੇ ਇਹਦੇ ਵੀ ਜਾਣੀ ਕਿ ਬਹੁਤ ਵਧੀਆ ਰਿਜ਼ਲਟ ਆ ਫੇਸ ਦੇ ਉੱਤੇ ਗਲੋ ਲਿਆਉਣ ਵਾਸਤੇ, ਨੈਚੁਰਲ ਗਲੋ ਲਿਆਉਣ ਵਾਸਤੇ, ਉਹਦੇ ਵਾਸਤੇ ਬਹੁਤ ਵਧੀਆ ਫੇਸ ਸਪਰੇਅ ਆ ਜੀ ਇਹ। ਤੇ ਤਿੰਨੇ ਚੀਜ਼ਾਂ ਇਹ ਜ਼ਰੂਰ ਮੰਗਵਾ ਕੇ ਵਰਤ ਕੇ ਦੇਖੋ ਇੱਕ ਵਾਰੀ, ਤੇ ਬਹੁਤ ਵਧੀਆ ਤਸੱਲੀ ਬਖਸ਼ ਤੁਹਾਨੂੰ ਨਤੀਜੇ ਜਿਹੜੇ ਉਹ ਮਿਲਣਗੇ ਜੀ। ਦਿੱਤੇ ਹੋਏ ਨੰਬਰ 'ਤੇ ਤੁਸੀਂ ਮੈਸੇਜ ਕਰੋ ਇਹ ਚੀਜ਼ ਮੰਗਵਾਉਣ ਵਾਸਤੇ। ਕੋਰੀਅਰ ਰਾਹੀਂ ਵੀ ਤੁਸੀਂ ਮੰਗਵਾ ਸਕਦੇ ਹੋ ਜਾਂ ਇੱਥੋਂ hathur ਪਿੰਡ ਸਾਡੇ ਤੋਂ ਆ ਕੇ ਸਾਡੇ ਸਟੋਰ ਤੋਂ ਲਿਜਾ ਵੀ ਸਕਦੇ ਹੋ। ਧੰਨਵਾਦ ਜੀ।